ਇਲਾਜ ਬਹੁਤ ਸਿੰਪਲ ਹੈ, ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਹੈ। ਮੈਨੂੰ ਕਈ ਵਾਰੀ ਇਹ ਸੁਣ ਕੇ ਬੜਾ ਦੁੱਖ ਲੱਗਦਾ ਹੈ ਕਿ ਸਾਡੇ ਜਿਹੜੇ ਭੈਣ ਭਾਈ ਨੇ, ਸਾਡੇ ਜਿਹੜੇ ਨਾਗਰਿਕ ਨੇ, ਉਹ ਮਤਲਬ ਇੱਧਰ ਉੱਧਰ ਭੱਜੇ ਫਿਰਦੇ ਨੇ ਇਲਾਜ ਵਾਸਤੇ ਤੇ ਆਪਦੀ ਜਿਹੜੀ ਆ, ਮੈਂ ਨਹੀਂ ਕਹੂੰਗਾ ਸਾਰਿਆਂ ਦਾ, ਕਿਉਂਕਿ ਡਾਕਟਰੀ ਪੇਸ਼ਾ ਬਹੁਤ ਇੱਕ ਨੋਬਲ ਪੇਸ਼ਾ ਹੈ। ਜਿਹੜਾ ਵੀ ਬੰਦਾ ਮਰੀਜ਼ਾਂ ਨੂੰ ਦਵਾਈ ਦਿੰਦਾ ਹੈ, ਉਹ ਮਾਨਤਾ ਪ੍ਰਾਪਤ ਹੈ ਨਹੀਂ ਹੈ, ਉਹ ਸੇਵਾ ਹੀ ਕਰ ਰਿਹਾ, ਪਰੰਤੂ ਇਹਦੀ ਆੜ ਦੇ ਵਿੱਚ ਕਈ ਵਾਰੀ ਉਹਨਾਂ ਦੀ ਆਰਥਿਕ ਜਿਹੜਾ ਸ਼ੋਸ਼ਣ ਵੀ ਹੋ ਜਾਂਦਾ ਹੈ, ਲੁੱਟ ਵੀ ਹੋ ਜਾਂਦੀ ਹੈ, ਬੇਲੋੜੇ ਟੈਸਟ ਹੋ ਜਾਂਦੇ ਆ ਤੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਇਹੋ ਜਿਹੇ ਇਲਾਜ ਇਹਨਾਂ ਦੀ ਜ਼ਰੂਰਤ ਨਹੀਂ ਹੁੰਦੀ। ਸਰਕਾਰੀ ਹਸਪਤਾਲ ਅਸੀਂ ਡੇਂਗੂ ਵਾਸਤੇ ਵੱਖਰੇ ਬੈੱਡ ਲਾਏ ਆ। ਸਿਰਫ ਇੰਨੀ ਇਹਤਿਆਤ ਹੁੰਦੀ ਆ ਕਿ ਡੇਂਗੂ ਵਾਲਾ ਮਰੀਜ਼ ਜੇਕਰ ਪਰ ਪ੍ਰਤੱਖ ਹੋ ਜਾਵੇ ਵੀ ਇਹ ਡੇਂਗੂ ਆ, ਉਹਦਾ ਉਹਦੇ ਮੱਛਰ ਕੱਟ ਕੇ ਦੁਬਾਰਾ ਕਿਸੇ ਹੋਰ ਨੂੰ ਨਾ ਕੱਟੇ। ਉਹਦੇ ਆਲੇ ਦੁਆਲੇ ਇੱਕ ਸਾਡੇ ਕੋਲ ਮੈਡੀਕੇਟਡ ਜਾਲੀ ਹੈ, ਉਹ ਲਗਾਉਣੀ ਹੁੰਦੀ ਆ। ਉਹ ਅਸੀਂ ਬੈੱਡ ਜਿਹੜੇ ਆ ਪੰਜ ਤਿਆਰ ਰੱਖੇ ਆ। ਅੱਜ ਤੱਕ ਸਾਡੇ ਕੋਲ ਕੋਈ ਵੀ ਮਰੀਜ਼ ਦਾਖਲ ਨਹੀਂ ਹੋਇਆ। ਮੇਰੀ ਤੁਹਾਡੇ ਰਾਹੀਂ ਇਹ ਵੀ ਬੇਨਤੀ ਆ ਵੀ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਲੱਛਣ ਜਿਹੜੇ ਅਸੀਂ ਇਹ ਪੈਂਪਲੇਟ ਦੇ ਵਿੱਚ ਦਿੱਤੇ ਹੋਏ ਆ, ਇਹ ਅਸੀਂ ਦੇਵਾਂਗੇ। ਤੇਜ਼ ਸਿਰ ਦਰਦ, ਬੁਖਾਰ, ਮਾਸਪੇਸ਼ੀਆਂ 'ਚ ਦਰਦ, ਅੱਖਾਂ ਦੇ ਪਿਛਲੇ ਹਿੱਸੇ 'ਚ ਦਰਦ, ਜੀਅ ਕੱਚਾ ਹੋਣਾ, ਉਲਟੀਆਂ ਆਉਣਾ, ਹਾਲਤ ਖਰਾਬ ਹੋਣ ਤੇ ਨੱਕ, ਮੂੰਹ, ਮਸੂੜਿਆਂ ਵਿੱਚੋਂ ਖੂਨ ਵਗਣਾ। ਸੈੱਲ ਕਿੰਨੇ ਵੀ ਘੱਟ ਜਾਣ, ਵੀਹ ਹਜ਼ਾਰ ਰਹਿ ਜਾਣ, ਤੀਹ ਹਜ਼ਾਰ ਰਹਿ ਜਾਣ, ਅਗਰ ਬੰਦੇ ਨੂੰ, ਅਗਰ ਕਿਸੇ ਵਿਅਕਤੀ ਨੂੰ ਕੋਈ ਲੱਛਣ ਨਹੀਂ ਆ ਰਹੇ ਕਿ ਉਹਦਾ ਕਿਤੋਂ ਖੂਨ ਨਹੀਂ ਵਗ ਰਿਹਾ, ਤੇ ਫਿਲਹਾਲ ਉਹ ਖਤਰੇ ਤੋਂ ਬਾਹਰ ਹੁੰਦਾ। ਡੇਂਗੂ ਦੀ ਇੱਕ ਕਿਸਮ ਜਿਹਦਾ ਨਾਂ ਡੇਂਗੂ ਹੈਮਰੇਜਿਕ ਫੀਵਰ ਹੈ, ਉਹ ਹੀ ਜਾਨਲੇਵਾ ਹੈ। ਉਸ ਤੋਂ ਬਿਨਾਂ ਇਹ ਚਾਰ ਤੋਂ ਸੱਤ ਦਿਨ ਤੇਜ਼ ਬੁਖਾਰ ਰਹਿ ਕੇ ਤੇ ਉਸ ਦਿਨ ਥੋੜ੍ਹੀ ਦੇਰ, ਤਕਰੀਬਨ ਇੱਕ ਹਫ਼ਤੇ ਤੱਕ ਬੰਦੇ ਦੀ ਭੰਨ ਤੋੜ ਕਰਕੇ ਇਹ ਆਪਣੇ ਆਪ ਹੀ ਠੀਕ ਹੁੰਦਾ। ਇਹਦੀ ਕੋਈ ਦਵਾਈ ਨਹੀਂ ਹੈ। ਸਿਰਫ ਜਿਹੜੀਆਂ ਤਕਲੀਫਾਂ ਹੁੰਦੀਆਂ ਨੇ ਉਸ ਟਾਈਮ, ਉਹਨਾਂ ਨੂੰ ਰੱਖਣ ਵਾਸਤੇ, ਮਤਲਬ ਕਿ ਬਚਾਉਣ ਵਾਸਤੇ, ਜਿਵੇਂ ਜਿਹੜੇ ਦਰਦ ਨਿਵਾਰਕ ਜਾਂ ਬੁਖਾਰ ਉਤਾਰਨ ਵਾਲੀਆਂ ਗੋਲੀਆਂ ਹੁੰਦੀਆਂ ਨੇ, ਜਾਂ ਮੌਕੇ 'ਤੇ ਉਹਨੂੰ ਵਿਅਕਤੀ ਨੂੰ ਕੋਈ ਛਿੱਕਾਂ ਨੇ ਜਾਂ ਕੋਈ ਉਲਟੀ ਆ ਰਹੀ ਆ ਜਾਂ ਕੋਈ ਹੋਰ ਪੇਟ ਦੀ ਖਰਾਬੀ ਹੋ ਰਹੀ ਹੈ ਜਾਂ ਕੋਈ ਖਾਂਸੀ ਹੈ, ਉਹਦੀ ਦਵਾਈ ਨਾਲ ਦਿੱਤੀ ਜਾਂਦੀ ਆ। ਆਪ ਆਪਣੇ ਆਪ 'ਚ ਡੇਂਗੂ ਦੀ ਕੋਈ ਦਵਾਈ ਨਹੀਂ ਹੈ, ਇਹਦਾ ਬਚਾਅ ਹੀ ਇਹਦਾ ਇਲਾਜ ਹੈ।